ਦੂਤਾਂ ਸੁਣਾ ਲੋਕੋ, ਯਿਸੂ ਸੱਚ ਦਾ ਹਾਲੇਲੂਇਆ। ਸੋ ਆਪ ਸਭ ਲਈ ਕ੍ਰਿਸਮਸ ਔਰ ਨਵਾਂ ਸਾਲ ਭਲਾ ਹੋਵੇ, ਪਰਮੇਸ਼ਰ ਦੇ ਵੱਲੋਂ ਤੁਹਾਡੇ ਉੱਤੇ ਕਿਰਪਾ ਬਣੀ ਰਵੇ। ਅੱਜ ਪਹਿਲੀ ਵਾਰੀ ਪਰਮੇਸ਼ਰ ਦੇ ਵੱਲੋਂ ਸਾਨੂੰ ਇਹ ਕਿਰਪਾ ਮਿਲੀ ਆ ਕਿ ਤੁਹਾਡੇ ਪਿੰਡ ਦੇ ਵਿੱਚ ਆ ਕੇ ਅਸੀਂ ਇਹ ਬਸ਼ਾਰਤ ਨੂੰ ਕੱਢ ਸਕੀਏ। ਦਲੀਪ, ਅੱਗੇ ਹੋ। ਔਰ ਬਸ਼ਾਰਤ ਨੂੰ ਕੱਢ ਸਕੀਏ, ਪ੍ਰਭੂ ਦੀ ਮਹਿਮਾ ਕਰ ਸਕੀਏ। ਇਹ ਕ੍ਰਿਸਮਸ ਜਿਹੜਾ ਤਿਉਹਾਰ ਚੱਲ ਰਿਹਾ, ਸਾਰੇ ਵਰਲਡ ਦੇ ਵਿੱਚ ਇਹਨੂੰ ਮਨਾਇਆ ਜਾ ਰਿਹਾ। ਅੱਜ ਅਸੀਂ ਵੀ ਇਸ ਪਿੰਡ ਦੇ ਵਿੱਚ ਤੁਹਾਡੇ ਨਾਲ ਇਹ ਖੁਸ਼ਖਬਰੀ ਸਾਂਝੀ ਕਰਨ ਆਏ ਆ। ਪ੍ਰਭੂ ਯਿਸੂ ਮਸੀਹ ਅੱਜ ਤੋਂ 2024 ਸਾਲ ਪਹਿਲਾਂ ਇਸ ਧਰਤੀ ਤੇ ਪੈਦਾ ਹੋਏ। ਜਿਹੜਾ ਪਰਮੇਸ਼ਵਰ ਦੇ ਨਾਲ ਮਨੁੱਖ ਦਾ ਨਾਤਾ ਟੁੱਟਾ ਹੋਇਆ ਸੀਗਾ, ਉਹਨੂੰ ਨਾਤੇ ਨੂੰ ਫਿਰ ਤੋਂ ਦੁਬਾਰਾ ਜੋੜਨ ਦੇ ਲਈ, ਕਿਉਂਕਿ ਬਾਈਬਲ ਦੱਸਦੀ ਆ ਕਿ ਸਭ ਨੇ ਪਾਪ ਕੀਤਾ, ਪਰਮੇਸ਼ਵਰ ਦੀ ਮਹਿਮਾ ਤੋਂ ਰਹਿਤ ਆ ਔਰ ਪਾਪ ਦੀ ਮਜ਼ਦੂਰੀ ਮੌਤ ਆ, ਪਰ ਯਿਸੂ ਮਸੀਹ ਦੇ ਵਿੱਚ ਪਰਮੇਸ਼ਵਰ ਦੀ ਸਦਾ ਕਾਲ ਦਾ ਜੀਵਨ ਹੈ ਔਰ ਜਿਹੜਾ ਯਿਸੂ ਤੇ ਵਿਸ਼ਵਾਸ ਕਰੇਗਾ, ਸੋ ਬਚਾਇਆ ਜਾਵੇਗਾ। ਕਿਉਂਕਿ ਪਰਮੇਸ਼ਵਰ ਖੁਦਾਵੰਦ ਯਿਸੂ ਨੇ ਸਾਡੇ ਪਾਪਾਂ ਦੇ ਲਈ ਇਸ ਧਰਤੀ ਤੇ ਆ ਕੇ 33.5 ਸਾਲ ਜੀਵਨ ਗੁਜ਼ਾਰਿਆ ਔਰ ਉਹਨਾਂ ਨੇ ਸਾਡੇ ਪਾਪਾਂ ਦੇ ਲਈ ਕੋੜੇ ਖਾਧੇ, ਮਾਰ ਖਾਧੀ ਔਰ ਉਹਨਾਂ ਨੂੰ ਕਰੂਸ ਤੇ ਚੜ੍ਹਾਇਆ ਗਿਆ ਔਰ ਮਾਰੇ ਗਏ ਔਰ ਉਹ ਦੱਬੇ ਗਏ। ਤੀਸਰੇ ਦਿਨਾਂ ਵਿੱਚੋਂ ਜੀ ਅੱਜ ਵੀ ਯਰੂਸ਼ਲਮ ਦੇ ਵਿੱਚ ਉਹਨਾਂ ਦੀ ਕਬਰ ਖਾਲੀ ਆ ਔਰ ਉਹ ਜੀ ਉੱਠ ਕੇ ਸਵਰਗ ਵਿੱਚ ਗਏ, ਆਪਣੇ ਲੋਕਾਂ ਦੇ ਨਾਲ ਇੱਕ ਵਾਅਦਾ ਕਰਕੇ ਗਏ ਜਿਹੜੇ ਵਿਸ਼ਵਾਸ ਕਰਦੇ ਆ ਕਿ ਮੈਂ ਫਿਰ ਤੋਂ ਦੁਬਾਰਾ ਆ ਰਿਹਾ।
ਖਿੱਚ ਕੇ, ਖਿੱਚ ਕੇ। ਖਿੱਚੋ, ਖਿੱਚੋ।
ਇਹੀ ਕ੍ਰਿਸਮਸ ਦਾ ਮਤਲਬ ਆ, ਇਹੀ ਵੱਡੇ ਦਿਨ ਦਾ ਮਤਲਬ ਹੈ। ਸਾਰੇ ਸੰਸਾਰ ਦੇ ਵਿੱਚ ਇਸ ਕ੍ਰਿਸਮਸ ਨੂੰ ਮਨਾਇਆ ਜਾ ਰਿਹਾ। ਪ੍ਰਭੂ ਤੁਹਾਡੇ ਤੇ ਕਿਰਪਾ ਕਰੇ, ਪ੍ਰਭੂ ਤੁਹਾਨੂੰ ਬਰਕਤ ਦੇ, ਤੁਹਾਡੇ ਘਰਾਂ ਤੇ ਸੁੱਖ ਦੇ ਦਿਨ ਲੈ ਕੇ ਆਏ। ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਦੇ ਨਾਮ ਦੀ, ਬੋਲੋ ਖੁਦਾਵੰਦ ਯਿਸੂ ਦੇ ਨਾਮ ਦੀ।
ਬੀਬੀ ਕਹਿੰਦੀ ਇੱਧਰ ਜਾ।
ਹਾਲੇਲੂਇਆ, ਹਾਲੇਲੂਇਆ। ਜੱਗ ਵਿੱਚ ਵਿਰਲੇ ਵਿਰਲੇ ਯਿਸੂ ਜੀ ਤੇਰੇ ਨਾਮ ਦੇ ਪੁਜਾਰੀ।
ਜੱਗ ਵਿੱਚ ਵਿਰਲੇ ਵਿਰਲੇ ਯਿਸੂ ਤੇਰੇ ਨਾਮ ਦੇ ਪੁਜਾਰੀ।
ਨਾਮ ਦੇ ਪੁਜਾਰੀ, ਯਿਸੂ ਜੀ ਤੇਰੇ ਨਾਮ ਦੇ ਪੁਜਾਰੀ।
ਨਾਮ ਦੇ ਪੁਜਾਰੀ, ਯਿਸੂ ਤੇਰੇ ਨਾਮ ਦੇ ਪੁਜਾਰੀ।
ਜੱਗ ਵਿੱਚ ਵਿਰਲੇ ਵਿਰਲੇ ਯਿਸੂ ਜੀ ਤੇਰੇ ਨਾਮ ਦੇ ਪੁਜਾਰੀ।
ਜੱਗ ਵਿੱਚ ਵਿਰਲੇ ਵਿਰਲੇ ਯਿਸੂ ਤੇਰੇ ਨਾਮ ਦੇ ਪੁਜਾਰੀ।
ਨਾਮ ਦੇ ਪੁਜਾਰੀ, ਯਿਸੂ ਜੀ ਤੇਰੇ ਨਾਮ ਦੇ ਪੁਜਾਰੀ।
ਨਾਮ ਦੇ ਪੁਜਾਰੀ, ਯਿਸੂ।